ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ i20 2011 model sports diesel ਗੱਡੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਦਾ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਨਵੇਂ ਵੀਰ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਪੂਰੀ ਡਿਟੇਲ ਤੁਹਾਨੂੰ ਦਿੱਤੀ ਜਾਊਗੀ, ਗੱਡੀ ਦਾ ਰੇਟ ਵੀ ਦੱਸਿਆ ਜਾਊਗਾ। ਵੀਡੀਓ ਨੂੰ ਕਈ ਵੀਰਾਂ ਦੀ ਸ਼ਿਕਾਇਤ ਹੈ ਵੀ ਤੁਸੀਂ ਰੇਟ ਨਹੀਂ ਦੱਸਦੇ ਗੱਡੀ ਦਾ। ਰੇਟ ਅਸੀਂ ਦੱਸਦੇ ਹਾਂ, ਤੁਸੀਂ ਵੀਡੀਓ ਨੂੰ ਪੂਰਾ ਐਂਡ ਤੱਕ ਦੇਖ ਲਿਆ ਕਰੋ। ਰੇਟ ਵੀ ਗੱਡੀ ਦਾ ਦੱਸਿਆ ਜਾਂਦਾ, ਡਾਊਨ ਪੇਮੈਂਟ ਵੀ ਦੱਸੀ ਜਾਂਦੀ ਆ। ਕਈ ਵੀਰ ਕਹਿੰਦੇ ਵੀ ਤੁਸੀਂ ਇਕੱਲੀ ਡਾਊਨ ਪੇਮੈਂਟ ਹੀ ਦੱਸ ਦਿੰਦੇ ਆ। ਤੇ ਡਾਊਨ ਪੇਮੈਂਟ ਤਾਂ ਸਿਰਫ ਅਸੀਂ ਥੰਬਨੇਲ 'ਤੇ ਲਾਉਂਦੇ ਆ, ਬਾਕੀ ਰੇਟ ਵੀ ਪੂਰਾ ਜਾਣਕਾਰੀ ਦਿੱਤੀ ਜਾਂਦੀ ਆ। ਤੇ ਵੀਡੀਓ ਨੂੰ ਐਂਡ ਤੱਕ, ਛੋਟੀ ਵੀਡੀਓ ਹੁੰਦੀ ਆ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਇਹ 2011 ਮਾਡਲ ਹੈ ਜੀ, ਸਪੋਰਟਸ ਮਾਡਲ ਆ। ਤੇ ਆਊਟਲੁੱਕ ਦੇਖ ਲਓ ਤੁਸੀਂ ਗੱਡੀ ਦੀ, ਬਿਲਕੁਲ ਸਾਫ਼ ਪਈ ਆ। PB 10 number ਆ ਜੀ ਲੁਧਿਆਣੇ ਦਾ। ਸੈਕਿੰਡ ਓਨਰ ਗੱਡੀ ਆ, ਦੂਸਰੇ ਨਾਮ ਤੇ ਗੱਡੀ ਹੈ। ਤੇ ਬਹੁਤ ਹੀ ਵਧੀਆ ਕੰਡੀਸ਼ਨ ਵਿੱਚ ਗੱਡੀ ਪਈ ਆ। ਸਿਰਫ ਇੱਕ ਫਰੰਟ ਵਾਲੇ ਸ਼ੀਸ਼ੇ ਤੇ ਤਰੇੜ ਹੈਗੀ ਆ, ਉਹ ਵੀ ਜੇ ਤੁਹਾਡੀ ਡੀਲ ਹੋ ਜਾਂਦੀ ਆ ਤੇ ਤੁਹਾਨੂੰ ਪਵਾ ਕੇ ਦੇ ਦਾਂਗੇ, ਫਰੰਟ ਸ਼ੀਸ਼ਾ ਵੀ ਪਵਾ ਦਿੱਤਾ ਜਾਊਗਾ। ਬਾਕੀ ਜੇ ਗੱਲ ਕਰੀਏ ਟਾਇਰਾਂ ਦੀ ਕੰਡੀਸ਼ਨ ਦੀ, ਤੇ ਟਾਇਰ ਵੀ ਗੱਡੀ ਦੇ ਬਹੁਤ ਹੀ ਵਧੀਆ ਪਏ, ਲਗਭਗ 80% ਮੰਨ ਕੇ ਚੱਲੋ ਤੁਸੀਂ ਵੀ, 80% ਟਾਇਰਾਂ ਦੀ ਕੰਡੀਸ਼ਨ ਹੈਗੀ ਆ ਗੱਡੀ ਦੀ। ਤੇ ਜੇ ਇੰਜਨ ਦੀ ਗੱਲ ਕਰੀਏ ਤਾਂ ਇੰਜਨ ਦਾ ਪੂਰਾ ਹੀ 90-95% ਇੰਜਨ ਦੀ ਕੰਡੀਸ਼ਨ ਹੈਗੀ ਆ, ਬਹੁਤ ਹੀ ਵਧੀਆ ਇੰਜਨ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ ਗੱਡੀ ਦੀ। ਤੇ ਲੋਕੇਸ਼ਨ ਗੱਡੀ ਦੀ ਵੀਰ ਜੀ ਹੈਗੀ ਆ ਜਲੰਧਰ ਨੇੜੇ ਕਰਤਾਰਪੁਰ। ਕਰਤਾਰਪੁਰ ਜੇ ਤੁਸੀਂ ਅੰਮ੍ਰਿਤਸਰ ਵੱਲੋਂ ਆਉਣਾ ਤਾਂ ਸੁਭਾਨਪੁਰ ਦੇ ਨੇੜੇ, ਜੇ ਤੁਸੀਂ ਜਲੰਧਰ ਵਾਲੀ ਸਾਈਡ ਤੋਂ ਆਉਣਾ ਤਾਂ ਕਰਤਾਰਪੁਰ ਦੇ ਨੇੜੇ ਹੈ। ਤੇ ਹੁਣ ਗੱਲ ਕਰੀਏ ਜੀ, ਜੇ ਕਿਸੇ ਵੀਰ ਨੇ ਲੋਨ ਵੀ ਕਰਾਉਣਾ ਤੇ ਉਹ ਸਿਰਫ 50-60 ਹਜ਼ਾਰ ਦੀ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦੇ ਆ। ਤੇ ਵੈਸੇ ਜਿਹੜਾ ਗੱਡੀ ਦਾ ਮੁੱਲ ਆ, ਡਿਮਾਂਡ ਹੈਗੀ ਆ ਜੀ 2,20,000 ਦੀ, 2,20,000 ਦੀ ਡਿਮਾਂਡ ਆ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦਿੱਤਾ ਜਾਊਗਾ। ਤੇ ਜੇ ਕਿਸੇ ਵੀਰ ਨੇ ਲੋਨ ਕਰਾ ਕੇ ਖੜਨੀ ਤੇ ਲੋਨ ਕਰਾ ਕੇ ਵੀ ਖੜ ਸਕਦੇ ਆ, ਯਾਨੀ ਕਿ 50-60 ਹਜ਼ਾਰ ਦੀ ਤੁਸੀਂ ਡਾਊਨ ਪੇਮੈਂਟ ਕਰਕੇ ਬਾਕੀ ਤੁਹਾਡਾ ਲੋਨ ਕਰਾ ਦਿੱਤਾ ਜਾਏਗਾ। ਇਹ ਸਪੋਰਟਸ ਮਾਡਲ ਹੈ, ਦੇਖ ਲਓ, ਇਹ 'ਚ ਸਟੀਅਰਿੰਗ ਕੰਟਰੋਲ ਸਾਰਾ ਕੁਛ ਤੁਹਾਨੂੰ ਮਿਲ ਜਾਣਾ, ਏਅਰ ਬੈਗ ਵੀ ਮਿਲ ਜੂਗਾ, ਸਟੀਅਰਿੰਗ ਤੇ ਸਵਿਚ ਵਗੈਰਾ ਵੀ ਸਾਰੇ ਮਿਲ ਜਾਣੇ ਇਹਦੇ ਵਿੱਚ। ਤੇ ਅੰਦਰੋਂ ਇੰਟੀਰੀਅਰ ਦੇਖ ਲਓ ਗੱਡੀ ਦਾ, ਬਿਲਕੁਲ ਹੀ ਸਾਫ਼ ਪਿਆ ਹੋਇਆ, ਜਿਹਨੂੰ ਕਹਿ ਦਈਏ ਬਿਲਕੁਲ ਸਾਫ਼ ਇੰਟੀਰੀਅਰ ਹੈ, ਕੋਈ ਟੁੱਟਾ ਭੱਜਾ ਨਹੀਂ ਆ। ਤੁਹਾਨੂੰ ਸੀਟ ਕਵਰ ਵੀ ਗੱਡੀ ਦੇ ਦਿਖਾ ਦਿੰਦੇ ਆ। ਸੀਟ ਕਵਰ ਵੀ ਵੇਖੋ, ਬਿਲਕੁਲ ਸਾਫ਼ ਲੈਦਰ ਦੇ ਸੀਟ ਕਵਰ i20 ਵਾਲੇ ਪਏ ਹੋਏ ਆ। ਤੇ ਜਿਸ ਵੀਰ ਨੇ ਲੈਣੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।